ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਸਾਂਝਾ ਮੋਰਚਾ ਜੀਰਾ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ ਕਰੀਬ ਦੋ ਸਾਲ ਹੋ ਗਏ ਨੇ ਧਰਨਾ ਚੱਲ ਰਿਹਾ ਹੈ। ਆਪ ਸਭ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਨੇ ਹੁਣ ਫਸਲ ਵੱਢੀ ਹੈ। ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਇਹ ਹੈ ਕਿ ਸਾਂਝਾ ਮੋਰਚਾ ਜੀਰਾ ਤੇ ਮਾਇਆ ਦੀ ਕਮੀ ਹੈ, ਅ, ਰਾਸ਼ਨ ਦੀ ਕਮੀ ਹੈ। ਆਪ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਨ੍ਹਾਂ ਨੇ ਆਪਣੀ ਫਸਲ ਵੱਢੀ ਹੈ, ਕੋਈ ਅ, ਕਣਕ ਜਾਂ ਤੁਸੀਂ ਮਾਇਆ ਨਾਲ ਇੱਥੇ ਸੇਵਾ ਕਰ ਸਕਦੇ ਹੋ। ਸਾਂਝਾ ਮੋਰਚਾ ਜੀਰਾ ਤੇ ਅ, ਆਪਣੀ ਕਿਰਤ ਕਮਾਈ ਦੇ ਵਿੱਚੋਂ, ਆਪਣੀ ਫਸਲ ਦੇ ਵਿੱਚੋਂ ਅ, ਆਪਣੀ ਕੋਈ ਗੱਟਾ, ਦੋ ਗੱਟੇ ਕਣਕ ਜ਼ਰੂਰ ਦਾਨ ਕਰਕੇ ਜਾਓ, ਜੋ ਕਿ ਸਾਂਝਾ ਮੋਰਚਾ ਜੀਰਾ ਦੇ ਆਉਣ ਵਾਲੇ ਖਰਚੇ ਅ, ਵਧੀਆ ਤਰੀਕੇ ਨਾਲ ਹੋ ਸਕਣ, ਕਿਉਂਕਿ ਸਾਡੀਆਂ ਤਿੰਨ ਤਰੀਕਾਂ ਆਪਣੀਆਂ ਪੈ ਰਹੀਆਂ ਨੇ। ਇੱਕ ਤਰੀਕ ਆਪਣੀ ਅ, ਦਿੱਲੀ ਦੇ ਵਿੱਚ ਐਨਜੀਟੀ ਦੇ ਵਿੱਚ ਪੈ ਰਹੀ ਹੈ, ਇੱਕ ਹਾਈ ਕੋਰਟ ਦੇ ਵਿੱਚ ਪੈ ਰਹੀ ਹੈ ਤੇ ਇੱਕ ਫਿਰੋਜ਼ਪੁਰ ਦੇ ਵਿੱਚ ਪੈ ਰਹੀ ਹੈ। ਮਾਇਆ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਤਿਲ ਫੁੱਲ ਦਾਨ ਕਰੋ। ਜੋ ਕੋਈ ਵੀਰ ਕਣਕ ਦਾਨ ਕਰ ਸਕਦਾ ਹੈ, ਕੋਈ ਗੱਟਾ, ਦੋ ਗੱਟੇ, ਉਹ ਉਹ ਦਾਨ ਕਰੋ। ਜੇ ਕਿਸੇ ਵੀਰ ਨੇ ਕੋਈ ਮਾਇਆ ਦਾਨ ਕਰਨੀ ਹੈ ਤੇ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਮਾਇਆ ਵੀ ਦਾਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।